ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਖਬਰ AmritpalSingh ਨੂੰ ਲੈ ਕੇ ਇੱਕ ਬੈਡ ਨਿਊਜ਼ ਹੈ, ਬਹੁਤ ਹੀ ਬੁਰੀ ਖਬਰ ਆਈ ਹੈ AmritpalSingh ਨੂੰ ਲੈ ਕੇ। ਹੁਣ ਪਹਿਲੇ ਤੁਹਾਨੂੰ ਪਤਾ ਹੀ ਹੈ ਕਿ ਸੰਸਦੀ ਕਮੇਟੀ ਨੇ ਚੁਰੰਜਾ ਦਿਨ ਦੀ ਪੈਰੋਲ AmritpalSingh ਦੀ ਸਿਫਾਰਿਸ਼ ਕੀਤੀ ਸੀ, ਪਰ ਉਹਦੇ ਵਿੱਚ ਇੱਕ ਬੈਡ ਨਿਊਜ਼ ਜੁੜ ਗਈ ਆ, ਉਹਨਾਂ ਨੂੰ ਪੈਰੋਲ ਨਹੀਂ ਮਿਲੇਗੀ। ਪੈਰੋਲ ਤੇ ਰੋਕ ਲੱਗ ਗਈ ਆ, ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਗਈ ਆ, ਕਿਉਂਕਿ ਕਮੇਟੀ ਦਾ ਕਹਿਣਾ ਹੈ ਕਿ ਉਹਨਾਂ ਦੀ ਉਹ ਛੁੱਟੀ ਨੂੰ ਸਵੀਕਾਰ ਕੀਤਾ ਗਿਆ ਵਾ, ਉਹਨਾਂ ਦੀ ਗੈਰ ਹਾਜ਼ਰੀ ਨੂੰ ਸਵੀਕਾਰ ਕੀਤਾ ਗਿਆ ਵਾ, ਉਹਨਾਂ ਦੇ ਜੋ ਮੈਂਬਰਸ਼ਿਪ ਜਾਣ ਦਾ ਖਤਰਾ ਇਸ ਸਮੇਂ ਨਹੀਂ ਰਿਹਾ, ਇਹਨੂੰ ਵਧਾ ਦਿੱਤਾ ਗਿਆ ਵਾ। ਤੇ ਜੋ ਕਮੇਟੀ ਆ ਉਹਨਾਂ ਨੇ ਇਹ ਕਿਹਾ ਅਦਾਲਤ ਦੇ ਵਿੱਚ, ਇਸ ਕਰਕੇ ਉਹਨਾਂ ਦੀ ਜੋ ਪੈਰੋਲ ਹੈ ਉਹ ਮਨਜ਼ੂਰ ਨਹੀਂ ਹੋਈ ਹੈ। ਔਰ ਦੂਸਰੀ ਪਟੀਸ਼ਨ ਇਹ ਸੀ ਕਿ ਜੋ ਐਮਪੀ ਫੰਡ ਦਾ ਪੈਸਾ ਮਿਲਦਾ ਵਿਕਾਸ ਕਾਰਜਾਂ ਦੇ ਲਈ, ਲੋਨ ਦੇ ਲਈ, ਲੋਕਾਂ ਨੂੰ ਮਿਲਣ ਵਗੈਰਾ ਦਾ, ਉਹਦੇ ਲਈ ਅਦਾਲਤ ਨੇ ਕਿਹਾ ਹੈ ਕਿ ਉਹਦੇ ਲਈ ਸਿੱਧਾ ਜੋ ਸਪੀਕਰ ਹੈ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਅੰਮ੍ਰਿਤਪਾਲ ਨੂੰ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ। ਇਸ ਕਰਕੇ ਉਹਨਾਂ ਦੀ ਪੈਰੋਲ ਨਹੀਂ ਮਿਲ ਰਹੀ। ਇਹ ਬੈਡ ਨਿਊਜ਼ ਹੈ AmritpalSingh ਦੇ ਬਾਰੇ 'ਚ ਕਿ ਜੋ ਚੁਰੰਜਾ ਦਿਨ ਦੀ ਪੈਰੋਲ ਦੀ ਸਿਫਾਰਸ਼ ਸੰਸਦੀ ਕਮੇਟੀ ਨੇ ਕੀਤੀ ਸੀਗੀ ਉਹ ਨਾਮਨਜ਼ੂਰ ਹੋ ਗਈ ਆ, ਉਹਨਾਂ ਦੀ ਅਪੀਲ ਖਾਰਜ ਹੋ ਗਈ ਆ, ਉਹਨਾਂ ਨੂੰ ਪੈਰੋਲ ਨਹੀਂ ਮਿਲ ਰਹੀ, ਉਹ ਬਾਹਰ ਨਹੀਂ ਆ ਰਹੇ। ਇਹ ਬੈਡ ਨਿਊਜ਼ ਹੈ ਵਾਰਸ ਪੰਜਾਬ ਦੇ ਜਥੇਬੰਦੀ ਦੇ ਲਈ ਔਰ AmritpalSingh ਦੇ ਲਈ, ਉਹਦੇ ਮਾਪਿਆਂ ਦੇ ਲਈ, ਘਰ ਵਾਲਿਆਂ ਦੇ ਲਈ, ਦੋਸਤਾਂ ਲਈ, ਸਕੇ ਸੰਬੰਧੀਆਂ ਲਈ। ਧੰਨਵਾਦ।